ਨਸ਼ਿਆਂ ਬਾਰੇ ਸਾਨੂੰ ਸਖਤ ਹਦਾਇਤਾਂ ਨੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ, punjab sarkar ਵੱਲੋਂ ਤੇ ਸਾਡੇ ਡੀਐਸਪੀ ਸਾਹਿਬਾਨ ਵੱਲੋਂ ਵੀ ਨਸ਼ੇ ਦੇ ਸੰਬੰਧ ਵਿੱਚ ਕਿਸੇ ਵੀ ਜ਼ੀਰੋ ਟੋਲਰੈਂਸ ਪਾਲਿਸੀ ਸਾਡੀ ਰਹੂਗੀ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਅਸੀਂ ਜੀ ਵੈਰੀਫਾਈ ਕਰਕੇ ਜੀ ਉਹਨਾਂ ਨੂੰ ਜਿਹੜੇ ਛੋਟੇ ਲੈਵਲ 'ਤੇ ਨੇ ਉਹਨਾਂ ਦੇ ਅਸੀਂ ਟਰੀਟਮੈਂਟ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜਾ ਤੁਸੀਂ ਅੱਜ ਦੇ ਨਾਭੇ ਆਏ ਹੋ, ਜਦ ਤੱਕ ਮਤਲਬ ਨਸ਼ਿਆਂ ਦੇ ਬਹੁਤ ਜ਼ਿਆਦਾ ਤੁਸੀਂ ਸਖਤਾਈ ਕਰੀ ਪਈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਸ਼ਿਆਂ ਬਾਰੇ ਸਾਨੂੰ ਸਖਤ ਹਦਾਇਤਾਂ ਨੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ, punjab sarkar ਵੱਲੋਂ ਤੇ ਸਾਡੇ ਡੀਐਸਪੀ ਸਾਹਿਬਾਨ ਵੱਲੋਂ ਵੀ ਨਸ਼ੇ ਦੇ ਸੰਬੰਧ ਵਿੱਚ ਕਿਸੇ ਵੀ ਜ਼ੀਰੋ ਟੋਲਰੈਂਸ ਪਾਲਿਸੀ ਸਾਡੀ ਰਹੂਗੀ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ।
ਤੇ ਹੁਣ ਤੱਕ ਮਤਲਬ ਸਰ ਤੁਹਾਡੇ ਵੱਲੋਂ ਕਿੰਨੇ ਕੁ ਬੰਦੇ ਮਤਲਬ ਨਸ਼ੇ ਬਰਾਮਦ ਕਰ ਫੜੇ ਗਏ ਨੇ?
ਰੀਸੈਂਟਲੀ ਅਸੀਂ ਪਿਛਲੇ ਮਹੀਨੇ ਦੇ ਵਿੱਚ ਫਰਵਰੀ ਦੇ ਵਿੱਚ ਅਸੀਂ ਐਨਡੀਪੀਐਸ ਦੇ 4 ਮੁਕੱਦਮੇ ਦਰਜ ਕੀਤੇ ਨੇ ਜੀ ਤੇ ਮਾਰਚ ਦੇ ਵਿੱਚ ਵੀ ਅਸੀਂ 2 ਮੁਕੱਦਮੇ ਦਰਜ ਕਰ ਚੁੱਕੇ ਹਾਂ ਜੀ ਤੇ ਉਹਨਾਂ ਦੇ ਖਿਲਾਫ ਸਾਡਾ ਲਗਾਤਾਰ ਆਪਰੇਸ਼ਨ ਜਾਰੀ ਰਹੂਗਾ।
ਫਿਰ ਇਸ ਤੋਂ ਅੱਗੇ ਹੁਣ ਤੁਹਾਡੇ ਤੋਂ ਕੀ ਸਖਤਾਈ, ਮਤਲਬ ਅੱਗੇ ਜਿਹੜੇ ਬੰਦੇ ਨਸ਼ਾ ਉਹ ਕਰਦੇ ਨੇ?
ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਅਸੀਂ ਜੀ ਵੈਰੀਫਾਈ ਕਰਕੇ ਜੀ ਉਹਨਾਂ ਨੂੰ ਜਿਹੜੇ ਛੋਟੇ ਲੈਵਲ 'ਤੇ ਨੇ ਉਹਨਾਂ ਦੇ ਅਸੀਂ ਟਰੀਟਮੈਂਟ ਵਾਸਤੇ ਉਹ ਕਰਾਵਾਂਗੇ ਜੀ ਤੇ ਅਦਰਵਾਈਜ਼ ਜਿਹੜਾ ਕੋਈ ਸਮਗਲਰ ਕਰਦਾ ਸਾਡੇ ਧਿਆਨ 'ਚ ਆਇਆ, ਉਹਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਨਸ਼ਿਆਂ ਬਾਰੇ ਸਾਨੂੰ ਸਖਤ ਹਦਾਇਤਾਂ ਨੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ, punjab sarkar ਵੱਲੋਂ ਤੇ ਸਾਡੇ ਡੀਐਸਪੀ ਸਾਹਿਬਾਨ ਵੱਲੋਂ ਵੀ ਨਸ਼ੇ ਦੇ ਸੰਬੰਧ ਵਿੱਚ ਕਿਸੇ ਵੀ ਜ਼ੀਰੋ ਟੋਲਰੈਂਸ ਪਾਲਿਸੀ ਸਾਡੀ ਰਹੂਗੀ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਅਸੀਂ ਜੀ ਵੈਰੀਫਾਈ ਕਰਕੇ ਜੀ ਉਹਨਾਂ ਨੂੰ ਜਿਹੜੇ ਛੋਟੇ ਲੈਵਲ 'ਤੇ ਨੇ ਉਹਨਾਂ ਦੇ ਅਸੀਂ ਟਰੀਟਮੈਂਟ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜਾ ਤੁਸੀਂ ਅੱਜ ਦੇ ਨਾਭੇ ਆਏ ਹੋ, ਜਦ ਤੱਕ ਮਤਲਬ ਨਸ਼ਿਆਂ ਦੇ ਬਹੁਤ ਜ਼ਿਆਦਾ ਤੁਸੀਂ ਸਖਤਾਈ ਕਰੀ ਪਈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਸ਼ਿਆਂ ਬਾਰੇ ਸਾਨੂੰ ਸਖਤ ਹਦਾਇਤਾਂ ਨੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ, punjab sarkar ਵੱਲੋਂ ਤੇ ਸਾਡੇ ਡੀਐਸਪੀ ਸਾਹਿਬਾਨ ਵੱਲੋਂ ਵੀ ਨਸ਼ੇ ਦੇ ਸੰਬੰਧ ਵਿੱਚ ਕਿਸੇ ਵੀ ਜ਼ੀਰੋ ਟੋਲਰੈਂਸ ਪਾਲਿਸੀ ਸਾਡੀ ਰਹੂਗੀ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ।
ਤੇ ਹੁਣ ਤੱਕ ਮਤਲਬ ਸਰ ਤੁਹਾਡੇ ਵੱਲੋਂ ਕਿੰਨੇ ਕੁ ਬੰਦੇ ਮਤਲਬ ਨਸ਼ੇ ਬਰਾਮਦ ਕਰ ਫੜੇ ਗਏ ਨੇ?
ਰੀਸੈਂਟਲੀ ਅਸੀਂ ਪਿਛਲੇ ਮਹੀਨੇ ਦੇ ਵਿੱਚ ਫਰਵਰੀ ਦੇ ਵਿੱਚ ਅਸੀਂ ਐਨਡੀਪੀਐਸ ਦੇ 4 ਮੁਕੱਦਮੇ ਦਰਜ ਕੀਤੇ ਨੇ ਜੀ ਤੇ ਮਾਰਚ ਦੇ ਵਿੱਚ ਵੀ ਅਸੀਂ 2 ਮੁਕੱਦਮੇ ਦਰਜ ਕਰ ਚੁੱਕੇ ਹਾਂ ਜੀ ਤੇ ਉਹਨਾਂ ਦੇ ਖਿਲਾਫ ਸਾਡਾ ਲਗਾਤਾਰ ਆਪਰੇਸ਼ਨ ਜਾਰੀ ਰਹੂਗਾ।
ਫਿਰ ਇਸ ਤੋਂ ਅੱਗੇ ਹੁਣ ਤੁਹਾਡੇ ਤੋਂ ਕੀ ਸਖਤਾਈ, ਮਤਲਬ ਅੱਗੇ ਜਿਹੜੇ ਬੰਦੇ ਨਸ਼ਾ ਉਹ ਕਰਦੇ ਨੇ?
ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਅਸੀਂ ਜੀ ਵੈਰੀਫਾਈ ਕਰਕੇ ਜੀ ਉਹਨਾਂ ਨੂੰ ਜਿਹੜੇ ਛੋਟੇ ਲੈਵਲ 'ਤੇ ਨੇ ਉਹਨਾਂ ਦੇ ਅਸੀਂ ਟਰੀਟਮੈਂਟ ਵਾਸਤੇ ਉਹ ਕਰਾਵਾਂਗੇ ਜੀ ਤੇ ਅਦਰਵਾਈਜ਼ ਜਿਹੜਾ ਕੋਈ ਸਮਗਲਰ ਕਰਦਾ ਸਾਡੇ ਧਿਆਨ 'ਚ ਆਇਆ, ਉਹਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਨਸ਼ਿਆਂ ਬਾਰੇ ਸਾਨੂੰ ਸਖਤ ਹਦਾਇਤਾਂ ਨੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ, punjab sarkar ਵੱਲੋਂ ਤੇ ਸਾਡੇ ਡੀਐਸਪੀ ਸਾਹਿਬਾਨ ਵੱਲੋਂ ਵੀ ਨਸ਼ੇ ਦੇ ਸੰਬੰਧ ਵਿੱਚ ਕਿਸੇ ਵੀ ਜ਼ੀਰੋ ਟੋਲਰੈਂਸ ਪਾਲਿਸੀ ਸਾਡੀ ਰਹੂਗੀ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਅਸੀਂ ਜੀ ਵੈਰੀਫਾਈ ਕਰਕੇ ਜੀ ਉਹਨਾਂ ਨੂੰ ਜਿਹੜੇ ਛੋਟੇ ਲੈਵਲ 'ਤੇ ਨੇ ਉਹਨਾਂ ਦੇ ਅਸੀਂ ਟਰੀਟਮੈਂਟ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜਾ ਤੁਸੀਂ ਅੱਜ ਦੇ ਨਾਭੇ ਆਏ ਹੋ, ਜਦ ਤੱਕ ਮਤਲਬ ਨਸ਼ਿਆਂ ਦੇ ਬਹੁਤ ਜ਼ਿਆਦਾ ਤੁਸੀਂ ਸਖਤਾਈ ਕਰੀ ਵੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਸ਼ਿਆਂ ਬਾਰੇ ਸਾਨੂੰ ਸਖਤ ਹਦਾਇਤਾਂ ਨੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ, punjab sarkar ਵੱਲੋਂ ਤੇ ਸਾਡੇ ਡੀਐਸਪੀ ਸਾਹਿਬਾਨ ਵੱਲੋਂ ਵੀ ਨਸ਼ੇ ਦੇ ਸੰਬੰਧ ਵਿੱਚ ਕਿਸੇ ਵੀ ਜ਼ੀਰੋ ਟੋਲਰੈਂਸ ਪਾਲਿਸੀ ਸਾਡੀ ਰਹੂਗੀ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ।
ਤੇ ਹੁਣ ਤੱਕ ਮਤਲਬ ਸਰ ਤੁਹਾਡੇ ਵੱਲੋਂ ਕਿੰਨੇ ਕੁ ਬੰਦੇ ਮਤਲਬ ਨਸ਼ੇ ਬਰਾਮਦ ਕਰ ਫੜੇ ਗਏ ਨੇ? ਹਾਂ।
ਰੀਸੈਂਟਲੀ ਅਸੀਂ ਪਿਛਲੇ ਮਹੀਨੇ ਦੇ ਵਿੱਚ ਫਰਵਰੀ ਦੇ ਵਿੱਚ ਅਸੀਂ ਐਨਡੀਪੀਐਸ ਦੇ 4 ਮੁਕੱਦਮੇ ਦਰਜ ਕੀਤੇ ਨੇ ਜੀ ਤੇ ਮਾਰਚ ਦੇ ਵਿੱਚ ਵੀ ਅਸੀਂ 2 ਮੁਕੱਦਮੇ ਦਰਜ ਕਰ ਚੁੱਕੇ ਹਾਂ ਜੀ ਤੇ ਉਹਨਾਂ ਦੇ ਖਿਲਾਫ ਸਾਡਾ ਲਗਾਤਾਰ ਆਪਰੇਸ਼ਨ ਜਾਰੀ ਰਹੂਗਾ।
ਫਿਰ ਇਸ ਤੋਂ ਅੱਗੇ ਹੁਣ ਤੁਹਾਡੇ ਤੋਂ ਕੀ ਸਖਤਾਈ ਮਤਲਬ ਅੱਗੇ ਜਿਹੜੇ ਬੰਦੇ ਨਸ਼ਾ ਉਹ ਕਰਦੇ ਨੇ?
ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਅਸੀਂ ਜੀ ਵੈਰੀਫਾਈ ਕਰਕੇ ਜੀ ਉਹਨਾਂ ਨੂੰ ਜਿਹੜੇ ਛੋਟੇ ਲੈਵਲ 'ਤੇ ਨੇ ਉਹਨਾਂ ਦੇ ਅਸੀਂ ਟਰੀਟਮੈਂਟ ਵਾਸਤੇ ਉਹ ਕਰਾਵਾਂਗੇ ਜੀ ਤੇ ਅਦਰਵਾਈਜ਼ ਜਿਹੜਾ ਕੋਈ ਸਮਗਲਰ ਕਰਦਾ ਸਾਡੇ ਧਿਆਨ 'ਚ ਆਇਆ, ਉਹਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।